ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ ਉੱਥੇ ਐਜੂਕੇਸ਼ਨ ਦੇ ਵੱਡੇ ادارے ਆ ਤੇ ਇਦਾਂ ਹੀ ਹੈਲਥ ਦੇ ਜਿਹੜੇ ਵੱਡੇ ادارے ਆ ਜਿਹੜੇ ਹੈਲਥ ਦੇ ਤੌਰ ਤੇ ਸੇਵਾ ਕਰਦੀ ਹੈ ਤੇ ਉਹਦੇ ਤੋਂ ਅੱਗੇ ਵਧ ਕੇ ਸ਼ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ ਇੱਥੇ ਸਾਡੀਆਂ ਟੀਮਾਂ ਜਿਹੜੀਆਂ ਪਾਵੇਂ ਉਹ ਗਤਕਾ ਗਤਕੇ ਦੀ ਟੀਮ ਆ martial art ਆ ਸਾਡਾ ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਏ ਇਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ ਉਹ ਨੈਸ਼ਨਲ ਦੇ ਵਿੱਚ ਵੀ ਖੇਡਿਆ ਆ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਕਬੱਡੀ ਪੰਜਾਬ ਦੀ ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ ਤੇ ਉਹ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ ਅੱਜ ਜਿਹੜਾ ਸੈਸ਼ਨ ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈੱਸ ਜਿਹੜੀ ਆ ਉਹ ਰਿਲੀਜ਼ ਕੀਤੀ ਆ ਤੇ ਅਸੀਂ ਚਾਹੁੰਦੇ ਆ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ ਤੇ ਫੇਰ ਧਰਮ ਨੂੰ ਵੀ ਇਤਿਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ ਤੇ ਮੈਂ ਤੇ ਫੇਰ ਨਸ਼ਿਆਂ ਤੋਂ ਵੀ ਜਿਹੜਾ ਜਿਹੜੇ ਉਹ ਬੱਚ ਬਜਦੇ ਆ ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ ਨੌਜਵਾਨ ਆ ਤੇ ਜਦੋਂ ਗਰਾਊਂਡ ਦੇ ਵਿੱਚ ਚਲ ਜਾਂਦਾ ਤੇ ਗਰਾਊਂਡ 'ਤੇ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਬਾਲ ਬਣ ਜਾਂਦਾ ਤੇ ਜਦੋਂ ਗੇਮ ਬਾਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾੜੀਆਂ ਆਦਤਾਂ ਆ ਉਹ ਮਾੜੀਆਂ ਆਦਤੋਂ ਵੀ ਭਾਵੇਂ ਨਛੇ ਆ ਤੇ ਭਾਵੇਂ ਦੂਸਰੀਆਂ ਮਾੜੀਆਂ ਮਾੜੀਆਂ ਆਦਤਾਂ ਕਿਉਂਕਿ ਉਹਦਾ ਇੰਟਰਸਟ ਹੀ ਸਾਰਾ ਗਰਾਊਂਡ ਬਾਲ ਹੁੰਦਾ ਤੇ ਫਿਰ ਉਹ ਮਾੜੀਆਂ ਆਦਤਾਂ ਤੋਂ ਵੀ ਜਿਹੜੇ ਉਹ ਵੱਜਦੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਵੀ ਸਾਰੇ ਨੌਜਵਾਨ ਵੀਰਾਂ ਨੂੰ ਬੱਚਿਆਂ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਇਹ ਸਪੋਰਟਸ ਵਾਲ ਆਈਏ ਤੇ ਜਦੋਂ ਸਪੋਰਟਸ ਵਾਲ ਆਵਾਂਗੇ ਖੇਡਾਂ ਵਾਲ ਆਵਾਂਗੇ ਤੇ ਆਪਣੀ ਤੰਦਰੁਸਤੀ ਵੀ ਸਿਹਤ ਮੈਂ ਕਹੇ ਇਹ ਵੀ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ ਅੱਜ ਤਾਂ ਬੱਚੇ ਬਹੁਤ ਬਾਹਰ ਚੱਲ ਗਏ ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦੇਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਖੜੇ ਸਰੀਰ ਦੇ مالک ਸੀਗੇ ਤੇ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾ ਮਾਰਦੇ ਸੀ ਤੇ ਮੈਨੂੰ ਉਹ ਦਿਨ ਜਿਹੜੇ ਦੁਆਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਜੇ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾ ਮੰਨਗੇ ਤੇ ਕੌਮ ਦਾ ਦੇਸ਼ ਦਾ ਨਾਮ ਰੋਸ਼ਨ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੋਮਣੀ ਗੋਦਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਬੇ ਸਮੇਂ ਤੋਂ ਕਬੱਡੀ ਟੀਮ ਚਲਾਈ ਜਾ ਰਹੀ ਆ ਅੱਜ ਮਾਨਯੋਗ ਮੁਖ ਸ਼ਕਤਰ ਸਾਹਿਬ ਸਰਦਾਰ ਕਲਵਤ ਸਿੰਘ ਮੰਨਣ ਸਾਹਿਬ ਨੇ ਇਸ ਟੀਮ ਦਾ ਅਨਾਉਂਸ ਵੀ ਕੀਤਾ ਵੀ ਇਹ ਕਿਸ ਤਰ੍ਹਾਂ ਅੱਗੇ ਜਿਹੜਾ ਵਾ ਕਿਸ ਫੈਡਰੇਸ਼ਨ ਦੇ ਨਾਲ ਖੇਡੇਗੀ ਸਾਡੇ ਸਾਨੂੰ ਸਾਰੀਆਂ ਫੈਡਰੇਸ਼ਨਾਂ ਵੱਲੋਂ ਬਹੁਤ ਮੰਗ ਹੈ ਵੀ ਸਾਡੇ ਨਾਲ ਖੇਡੋ ਸਾਡੇ ਨਾਲ ਖੇਡੋ ਤੇ ਸਾਡੇ ਲਈ ਡਿਸੀਜਨ ਲੈਣਾ ਵੀ ਥੋੜਾ ਔਖਾ ਹੁੰਦਾ ਵੀ ਅਸੀਂ ਕਿਹਦੇ ਨਾਲ ਖੇਡੀਏ ਪਰ ਸਾਡੀ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਸਾਡਾ ਆ ਜਿਹੜਾ ਸੈਸ਼ਨ ਹੈ ਇਹ ਮੇਜਰ ਕਬੱਡੀ ਲੀਗ ਵੱਲੋਂ ਖੇਡਿਆ ਜਾਵੇਗਾ ਇਸ ਟੀਮ ਵਿੱਚ ਸਾਡੇ ਭਿੰਦਾ ਮੂਲੇਵਾਲ ਖਹਿਰਾ ਜਿਹੜੇ ਆ ਟੀਮ ਦੇ ਕਪਤਾਨ ਹੋਣਗੇ ਜਰਮਨਜੀਤ ਸਿੰਘ ਲੱड्डा ਜੋ ਸਾਡੇ ਮੇਨ ਰੀਡਰ ਵੀ ਆ ਤੇ ਉਹ ਉਪ ਕਪਤਾਨ ਹੋਣਗੇ ਇਹਦੇ ਨਾਲ ਸਰਬਲਦੀਪ ਸਿੰਘ ਸ਼ਕਾਰਮਛੀਆਂ ਜਿਹੜੇ ਆ ਉਹ ਉਪ ਕਪਤਾਨ ਹੋਣਗੇ ਤੇ ਟੀਮ ਦਾ ਵੇਰਵਾ ਜਿਹੜਾ ਵਾ ਉਹ ਮੈਂ ਤੁਹਾਨੂੰ ਸਾਰਾ ਇੱਦਾਂ ਹੀ ਰਿਟਨ ਜੀ ਦੇ ਦਿਆਂਗਾ ਤੇ ਬਾਕੀ ਇਹ ਜਿਹੜੀ ਟੀਮ ਆ ਉਹ ਇੱਕ ਤਰੀਕ ਤੋਂ ਲੈ ਕੇ 15 ਮਾਰਚ ਤੱਕ ਜਿਹੜੀ ਆ ਉਹ ਮੇਜਰ ਲੀਗ 'ਚ ਖੇਡੇਗੀ ਇਹ ਦੂਸਰਾ ਸਤਿਮਾਨ ਜੋਗਪਦਾਨ ਸਾਹਿਬ ਤੇ ਸ਼੍ਰੋਮਣੀ ਗੋਦਾਰਾ ਪ੍ਰਬੰਧਕ ਕਮੇਟੀ ਬਣਾ ਕੇ ਇਹ ਵੀ ਨਿਰਣੇ ਲਿਆ ਗਿਆ ਵਾ ਕਿ ਕੁੜੀਆਂ ਦੀ ਵੀ ਕਬੱਡੀ ਦੀ ਟੀਮ ਜਿਹੜੀ ਹੈ ਬਹੁਤ ਜਲਦੀ ਅਸੀਂ ਮੈਦਾਨ 'ਚ ਉਤਾਰਾਂਗੇ। ਅਹ ਇੱਥੇ ਵਰਨਯੋਗ ਆ ਵੀ ਇਹ ਜਿੰਨੇ ਵੀ ਪਲੇਅਰ ਆ ਸਾਰੇ ਸਾਡੇ ਏਮਪਲਾਈ ਆ ਇਹਨਾਂ ਨੂੰ ਪੱਕੀਆਂ ਜੌਬਾਂ ਦਿੱਤੀਆਂ ਹੋਈਆਂ ਵਾ ਇਹਨਾਂ ਦੀ ਇਨਸ਼ੋਰੈਂਸ ਵਗੈਰਾ ਜਿਹੜੀ ਸ਼੍ਰੋਮਣੀ ਗੁਦਰਾ ਪ੍ਰਬੰਧਕ ਕਮੇਟੀ ਤੋਂ ਕਰਵਾਈ ਜਾਂਦੀ ਆ ਤੇ ਅੱਜ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਮਾਨਯੋਗ ਮੁਖਸ ਕਤਰ ਸਾਹਿਬ ਨੇ ਸਾਡੀ ਮੰਗ ਤੋਂ ਬਗੈਰ ਹੀ ਸਾਨੂੰ ਜਿੰਮ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਵੀ ਤਾਂ ਕਿ ਜਿਹੜੇ ਸਾਡੇ ਬੱਚੇ ਆ ਉੱਥੇ ਆਪਣੀ ਜਿਹੜੀ ਫਿਜ਼ੀਕਲੀ ਫਿਟਨੈਸ ਲਈ ਵੀ ਜੋਰ ਦੇ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ ਉੱਥੇ ਐਜੂਕੇਸ਼ਨ ਦੇ ਵੱਡੇ ادارے ਆ ਤੇ ਇਦਾਂ ਹੀ ਹੈਲਥ ਦੇ ਜਿਹੜੇ ਵੱਡੇ ادارے ਆ ਜਿਹੜੇ ਹੈਲਥ ਦੇ ਤੌਰ ਤੇ ਸੇਵਾ ਕਰਦੀ ਹੈ ਤੇ ਉਹਦੇ ਤੋਂ ਅੱਗੇ ਵਧ ਕੇ ਸ਼੍ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ ਇੱਥੇ ਸਾਡੀਆਂ ਟੀਮਾਂ ਜਿਹੜੀਆਂ ਭਾਵੇਂ ਉਹ ਗਤਕਾ ਗਤਕੇ ਦੀ ਟੀਮ ਆ martial art ਆ ਸਾਡਾ ਤੋ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਇਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ ਉਹ ਨੈਸ਼ਨਲ ਦੇ ਵਿੱਚ ਵੀ ਖੇਡ ਆਇਆ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ